ਪੰਜਾਬ ਦੀ ਸਰਕਾਰ ਚੁਣੀ ਸੀਗੀ, ਜਿਹੜਾ ਭਗਵੰਤ ਮਾਨ ਚੁਣਿਆ ਸੀ, ਬੜੇ ਚਾਅ ਨਾਲ ਚੁਣਿਆ ਸੀ ਵੀ ਹਾਂ 92 ਸੀਟਾਂ ਦਿੱਤੀਆਂ ਸੀ ਇਹਨੂੰ, ਤੇ ਕਰਿਆ ਤਾਂ ਇਹਨੇ ਆਪਣੇ ਜਿਹੜੇ ਧਰਨੇ ਨੇ ਉਹਦੇ ਬਾਰੇ ਕੋਈ ਚੱਜ ਦਾ ਵਿਚਾਰ ਤਾਂ ਦਿੱਤਾ ਨਹੀਂ।
ਬਸ ਭੰਡ ਦਾ ਭੰਡ ਹੀ ਚੁਟਕਲੇਕਾਰ ਹੀ ਨਿਕਲਿਆ ਬਸ। ਜਿੱਦਾਂ ਲੋਕਾਂ ਨੂੰ ਚੁਟਕਲੇ ਸੁਣਾਉਂਦਾ ਸੀ ਤੇ ਬੁੱਧੂ ਬਣਾ ਕੇ ਤੇ ਲੋਕਾਂ ਤੋਂ ਪੈਸੇ ਖੱਟਦਾ ਸੀ, ਬਸ ਉਹੋ ਹੀ ਨਿਕਲਿਆ। ਕਿਉਂ ਚੁਟਕਲੇ ਵਾਲੇ ਬੰਦੇ ਭੰਡ ਕਦੇ ਵੀ ਇਹ ਸਰਕਾਰਾਂ ਨਹੀਂ ਚਲਾ ਸਕਦੇ। ਹਾਂਜੀ,
ਇਹ ਤਜਰਬੇ ਨਾਲ ਚੱਲਦੀਆਂ ਨੇ ਸਰਕਾਰ।
ਹਾਂਜੀ, ਇਹ ਤਜਰਬੇ ਹੋਣ, ਪੁਰਾਣੇ ਤਜਰਬੇ ਹੋਣ ਸਰਕਾਰਾਂ ਦੇ ਵਿੱਚ। ਪਹਿਲੋਂ ਕੁਛ ਮੰਤਰੀ ਮੁੰਤਰੀ ਵੀ ਰਿਹਾ ਨੂੰ, ਛੋਟੇ ਤੋਂ ਲੈ ਕੇ ਸਰਪੰਚ ਰਿਹਾ ਹੋਵੇ ਪਹਿਲੋਂ, ਫਿਰ ਜਾ ਕੇ MLA ਰਿਹਾ ਹੋਵੇ ਤੇ ਫਿਰ ਜਾ ਕੇ MP ਤੇ ਫਿਰ ਜਾ ਕੇ ਉਹ ਪਤਾ ਹੁੰਦਾ, ਤਜਰਬਾ ਹੁੰਦਾ। ਇਹਨੂੰ ਤਾਂ ਤਜਰਬਾ ਨਹੀਂ, ਇਹਨੇ ਤਾਂ ਝੋਨਾ ਹੀ ਐਤਕੀ ਰੋਲ ਦਿੱਤਾ ਕਿਸਾਨਾਂ ਦਾ। ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਕੋਈ ਗੋਰਾ ਨੌਕਰੀ ਕਰਨ ਆਇਆ ਇੱਥੇ?
ਨਹੀਂ, ਭਗਵੰਤ ਮਾਨ ਕਹਿੰਦਾ ਸੀ ਵੀ ਉਰੇ ਆਉਣਗੇ ਵੀ ਸਾਡਾ ਰਾਜ ਇਹੋ ਜਿਹਾ ਹੋਊਗਾ।
70-80 ਸਾਲ ਹੋ ਗਏ, ਅੱਜ ਤੱਕ ਤੇ ਕੋਈ ਆਇਆ ਨਹੀਂ ਗੋਰਾ ਨੌਕਰੀ ਕਰਨ ਇੱਥੇ। ਇਹ ਇਹੋ ਹੀ ਜਾਂਦੇ ਨੇ ਉਧਰ ਨੌਕਰੀਆਂ ਕਰਨ।
ਨਹੀਂ ਫਿਰ ਐਡੇ ਐਡੇ ਫੜ ਮਾਰਨ ਦੀ ਲੋੜ ਕੀ ਸੀ?
ਉਧਰੋਂ ਤਾਂ ਬਸ ਕਪੌੜ ਸੰਖਿਆ, ਹੋਰ ਕੱਖ ਨਹੀਂ ਇਹਨਾਂ ਦੇ ਪੱਲੇ। ਬਸ ਗੱਪਾਂ ਮਾਰ ਕੇ ਉਹ ਜਿੱਦਾਂ ਕਹਿੰਦੇ ਥੁੱਕ ਨਾਲ ਪਕੌੜੇ, ਥੁੱਕ ਨਾਲ ਪਕੌੜੇ ਕਿੱਥੋਂ ਪੱਕ ਜਾਣਗੇ? ਪਕੌੜਿਆਂ ਵਿੱਚ ਕਈ ਕੁਛ ਪੈਂਦਾ ਤਾਂ ਪਕੌੜੇ ਪੱਕਦੇ ਆ, ਏਦਾਂ ਥੋੜ੍ਹੀ ਪਕੌੜੇ ਪੱਕ ਜਾਂਦੇ। ਇਹ ਤਾਂ ਬਸ ਗੱਲੀਂ ਬਾਤੀ ਸਾਰਨ ਡਏ ਆ। ਨਾ ਇਹਨਾਂ ਨੂੰ ਕੋਈ ਸਰਕਾਰ ਚਲਾਉਣ ਦਾ ਤਜਰਬਾ ਤੇ ਐਡੇ ਖਾਸ ਨਹੀਂ ਇਹਨਾਂ ਦੇ ਕੰਮ ਵੀ ਜਿਹੜੇ ਮਾੜੇ ਕੀਤੇ ਵੀ ਨਹੀਂ ਹੈਗੇ ਕੋਈ ਵੀ ਕੰਮ ਨਹੀਂ
ਲੱਗਦਾ ਵੀ ਆ ਦੁਬਾਰੇ ਆ ਜੂਗੀ ਸਰਕਾਰ ਭਗਵੰਤ ਮਾਨ ਦੀ?
ਕਿ ਇਹਦੀ। ਨਾ ਨਾ, ਦੁਬਾਰੇ ਜੁੱਤੀਆਂ ਨਹੀਂ ਮਾਰਨਗੇ ਲੋਕੀ।
ਲੱਗਦਾ ਜੀ ਆਪਾਂ ਨੂੰ ਅੱਗੇ ਜਾਣ ਦੇਣਗੇ ਜਿਹੜੇ ਹਿਸਾਬ ਨਾਲ ਇਹ ਅਟੈਕ ਕਰ ਰਹੇ ਨੇ? ਜਿਵੇਂ ਅਟੈਕ ਤਾਂ ਐਂ ਚੱਲ ਰਿਹਾ ਜਿਵੇਂ ਪਾਕਿਸਤਾਨ, ਆਪਾਂ ਕੋਈ ਪਾਕਿਸਤਾਨ ਤੋਂ ਆਏ ਹੁੰਦੇ ਹਾਂ।
ਦੂਜੇ ਦੇਸ਼ ਦੇ ਸ਼ਰਨਾਰਥੀਆਂ ਨਾਲ ਵੀ ਇੱਦਾਂ ਦਾ ਵਰਤਾਓ ਨਹੀਂ ਕੀਤਾ ਜਾਂਦਾ। ਹੁਣ ਤੁਸੀਂ ਪਾਕਿਸਤਾਨ ਦਾ ਬਾਰਡਰ ਜਾ ਕੇ ਦੇਖ ਲਿਓ, ਉੱਥੇ ਇੰਨਾ ਇੰਨਾ ਜਗੜਵੰਡ ਨਹੀਂ ਲਾਇਆ, ਫੇਰ ਵੀ ਲੰਘਣ ਵਾਸਤੇ ਜਗ੍ਹਾ ਛੱਡੀ ਉਹਨਾਂ ਨੇ। ਇਹ ਤਾਂ ਉਹਨਾਂ ਤੋਂ ਵੀ ਲੰਘ ਗਏ।
ਨਹੀਂ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਛੱਡ ਦਿਓ, ਉਹ ਵੀ ਇਹ ਮੰਨ ਨਹੀਂ ਰਹੇ।
ਹਾਂਜੀ, ਨਾ ਇਹ ਤਾਂ ਕਈ ਵਾਰ ਕਹਿ ਹਟਿਆ ਸੁਪਰੀਮ ਕੋਰਟ ਤਾਂ, ਪਰ ਉਹ ਸੁਪਰੀਮ ਕੋਰਟ ਤਾਂ ਇਹਨਾਂ ਦੀ ਜੇਬ 'ਚ ਪਾਇਆ ਹੋਇਆ।
ਪ੍ਰਧਾਨ ਮੰਤਰੀ ਤਾਨਾਸ਼ਾਹੀ ਰਵੱਈਆ ਚੱਲ ਰਿਹਾ।
ਬਿਲਕੁਲ ਹੀ ਬੇਕਾਰ। ਬਸ ਹਿੰਦੂ ਮੁਸਲਮਾਨ ਦੇ ਝਗੜੇ ਦੇ ਵਿੱਚ ਪਵਾ ਕੇ ਲੋਕਾਂ ਨੂੰ ਬਸ ਉਹੋ ਹੀ ਉਹ ਉਲਝਾਉਣਾ ਚਾਹੁੰਦਾ। ਪਹਿਲੋਂ ਕਹਿੰਦੇ ਸੀ ਇਹ ਵੀ ਤੁਰ ਕੇ ਆ ਜਾਓ, ਕਦੇ ਡਰਾਮੇਬਾਜ਼ੀਆਂ ਕਰਦੇ, ਕਦੇ ਕਹਿੰਦੇ ਬੱਸਾਂ ਚੜ੍ਹ ਕੇ ਆ ਜਾਓ, ਕਦੇ ਕਹਿੰਦੇ ਤੁਰ ਕੇ ਆ ਜਾਓ।
ਹੂੰ ਹੂੰ
ਹੁਣ ਜੇ ਤੁਰ ਕੇ ਗਏ ਆ ਤੇ ਤੁਰ ਕੇ ਵੀ ਇਹਨਾਂ ਨੇ ਸਾਨੂੰ ਲੰਘਣ ਨਹੀਂ ਦਿੱਤਾ। ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ, 6 ਤਰੀਕ ਨੂੰ, 8 ਤਰੀਕ ਨੂੰ, 14 ਤਰੀਕ ਨੂੰ, ਤੇ ਉਸੇ ਤਰੀਕੇ ਨਾਲ ਹੀ ਗੋਲੇ ਮਾਰੇ ਨੇ।
ਹਾਂਜੀ। ਹੂੰ ਹੂੰ
ਹਾਲਾਂਕਿ ਕਿਸਾਨਾਂ ਦੇ ਕੋਲ ਕੋਈ ਵੀ ਇਹੋ ਝੰਡਾ ਤੇ ਡੰਡਾ ਸੀ, ਸਿਰਫ ਨਿਹੱਥੇ ਸੀ।
ਨਿਹੱਥੇ ਸੀਗੇ।
110, 101 ਤੇ ਵੀ ਇਹਨਾਂ ਨੂੰ ਬਹੁਤ ਖਤਰਾ ਹੋ ਗਿਆ।
ਹੂੰ
ਹਜ਼ਾਰਾਂ ਤੇ ਤਾਂ ਚਲੋ ਮੰਨਿਆ ਵੀ ਚਲੋ ਟਰਾਲੀਆਂ ਦੇ ਵਿੱਚ ਕੀ ਸੀ ਕੀ ਨਹੀਂ ਸੀ, ਪਰ ਹੁਣ ਵੀ ਇਹਨਾਂ ਨੂੰ ਉਹ 101 ਤੇ ਇੱਕ ਤੇ ਹੀ ਖਤਰਾ ਹੋ ਗਿਆ ਇਹਨਾਂ ਨੂੰ ਜ਼ਿਆਦਾ।
ਹੂੰ
ਕਾਰਪੋਰੇਟ ਘਰਾਣੇ ਵਾਲਿਆਂ ਦੇ ਇੰਨੇ ਇੰਨੇ ਕਰਜ਼ੇ ਮਾਫ ਕਰ ਸਕਦੇ ਆ ਤੇ ਕਿਸਾਨ ਕਿਰਤੀ ਆ, ਤੇ ਹਰੇਕ ਦਾ ਢਿੱਡ ਪਾਲਦਾ, ਉਹ ਪੂਰੇ ਦੇਸ਼ ਦਾ ਢਿੱਡ ਪਾਲਦਾ ਆ, ਤੇ ਉਹਨਾਂ ਦੇ ਨਾਲ ਐਡਾ ਬੇਈਮਾਨੀ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਸਰਕਾਰਾਂ ਨੂੰ।
ਹੂੰ ਪਹਿਲਾਂ ਤਾਂ ਕਹਿੰਦੇ ਸੀ ਵੀ ਚਲੋ ਜਿਹੜੇ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ ਟੈਂਕ ਲੱਗਦੇ ਨੇ, ਵੀ ਟਰੈਕਟਰ ਛੱਡ ਦਿਓ ਆ ਜਾਓ।
ਹਾਂਜੀ, ਹਾਂਜੀ,
ਹੁਣ ਕਿਸਾਨ ਤਾਂ ਚਲੋ ਹੁਣ ਸੜਕਾਂ ਦੇ ਉੱਤੇ ਇਹਨਾਂ ਟਰਾਲੀਆਂ 'ਚ ਸੌਣਾ, ਚਲੋ ਕਿਸਾਨਾਂ ਨੇ ਉਹ ਵੀ ਛੱਡਤਾ, ਪੈਦਲ ਤੁਰ ਪਏ ਮਰਜੀਵੜਿਆਂ ਦੇ ਜਥੇ ਬਣਾ ਕੇ, ਹੁਣ ਇਹ ਵੀ ਨਹੀਂ ਮਨਜ਼ੂਰ।
ਹਾਂਜੀ, ਹਾਂਜੀ, ਹਾਂਜੀ। ਬੇਈਮਾਨੀ ਹੈ ਸਰਕਾਰਾਂ ਦੀ, ਹੋਰ ਕੁਛ ਨਹੀਂ। ਸਭ ਤੋਂ ਘਟੀਆ ਬੇਈਮਾਨ ਹਿੰਦੁਸਤਾਨ ਦੇ ਵਿੱਚ ਹੁਣ ਆਇਆ ਪ੍ਰਧਾਨ ਮੰਤਰੀ, ਤੇ ਪੰਜਾਬ ਦਾ ਵੀ ਜਿਹੜਾ ਮੁੱਖ ਮੰਤਰੀ ਉਹ ਵੀ ਬੇਕਾਰ ਹੀ ਆ, ਤੇ ਆ ਹਰਿਆਣੇ ਦਾ ਵੀ ਬੇਕਾਰ ਹੀ ਆ।
ਭਗਵੰਤ ਮਾਨ ਦਾ ਜਾਂ ਉਹਦੇ ਕਿਸੇ MLA ਦਾ ਵੀ ਬਿਆਨ ਨਹੀਂ ਆਉਂਦਾ ਹੈ।
ਮੈਂ ਕਹਿੰਦਾ ਉਹ 92 ਦਾ 92 ਜਿਹੜੇ ਸੀ ਉਹ ਸਾਰੇ ਮੋਦੀ ਝਾਗਾਂ ਬਹਿ ਗਏ, ਕੱਖ ਨਹੀਂ ਉਹਨਾਂ ਦੇ ਪੱਲੇ, ਬਸ ਉਹੀ ਹੀ ਚੁਟਕਲਿਆਂ ਵਾਲਾ ਹੀ ਬਸ ਕੰਮ ਹੋਇਆ ਇਹਨਾਂ ਦਾ ਸਾਰਿਆਂ ਦਾ, ਕੋਈ ਖਾਸ ਨਹੀਂ ਇਹਨਾਂ ਦੇ ਵਿੱਚ।
ਕੋਈ ਕਲਾਕਾਰ ਹੈ, ਕੋਈ ਕੁਛ ਹੈ, ਕੋਈ ਚੁਟਕਲੇ ਸੁਣਾ ਰਿਹਾ ਹੈ, ਕੋਈ ਕਿਸੇ ਨੂੰ ਖੁਸ਼ ਕਰਨ ਦੇ ਲੱਗਿਆ ਹੋਇਆ, ਅੱਧੇ ਤਾਂ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਤੇ ਇੱਥੇ ਜਿਹੜੇ ਆਪਣੀ ਪਬਲਿਕ ਹੈ ਉਹ ਭੁੱਖੀ ਮਰ ਰਹੀ ਹੈ, ਕੋਈ ਬਾਰਡਰਾਂ 'ਤੇ ਬੈਠਾ ਹੈ, ਕੋਈ ਬਾਹਰ ਬੈਠਾ ਹੈ, ਕੋਈ ਕਮਾਈ ਕਰਨ ਲਈ ਬਾਹਰ ਬੈਠਾ ਹੈ, ਕੋਈ ਸੁਖੀ ਤਾਂ ਇਹਨਾਂ ਨੇ ਰੱਖਿਆ ਨਹੀਂ ਹੈ।
ਜੇ ਇਹ ਚੰਗੇ ਹੋਣ ਤੇ ਬੱਚੇ ਬਾਹਰ ਕਾਹਨੂੰ ਜਾਣ? ਬਾਹਰ ਉਹ ਵਿਚਾਰੇ ਧੱਕੇ ਖਾ ਰਹੇ ਨੇ ਇਸ ਵੇਲੇ। ਨਵਾਂ ਚਲੋ ਪੁਰਾਣੇ ਬੰਦੇ ਤੇ ਚਲੋ ਚਾਹੇ ਜਿਹੜੇ ਸੈਟਲ ਹੋ ਗਏ, ਪੁਰਾਣੇ ਹੋ ਗਏ, ਤੇ ਜਿਹੜੇ ਨਵਾਂ ਉਹ ਤੇ ਵਿਚਾਰਾ ਕਿੱਥੇ ਬਾਰਡਰ ਪਾਰ ਕਰਕੇ ਜੇ ਉਹ ਵੀ ਉਹ ਕਿਹੜਾ ਰੱਖਦਾ।
ਤੋਂ ਥੱਲੇ ਇਸ ਵਾਰ ਝੋਨਾ ਵਿਕਿਆ।
ਹਾਂਜੀ ਹਾਂਜੀ।
ਜੇ ਕਿਤੇ ਕਾਨੂੰਨ ਵਾਪਸ ਨਾ ਹੋਏ ਜਾਂ ਲਾਗੂ ਕਰਤੇ ਇਹਨਾਂ ਨੇ, ਤਾਂ ਫਿਰ ਇਹੀ ਹਾਲ ਹੋਣਾ, ਮਨਮਰਜ਼ੀ ਕਰਿਆ ਕਰਨਗੇ।
ਹਾਂਜੀ, 6 ਮਹੀਨਿਆਂ ਬਾਅਦ ਬਸ ਇਹੋ ਹੀ ਲੁੱਟ ਹੀ ਹੋਇਆ ਕਰਨੀ ਕਿਸਾਨਾਂ ਦੀ। ਹਾਂਜੀ
ਇੱਕ ਮਹੀਨਾ ਬੈਠੇ ਨੇ, ਦੀਵਾਲੀਆਂ ਆਪਣਾ ਮੰਡੀ 'ਚ ਦੇਖੀਆਂ ਨੇ ਕਿਸਾਨਾਂ ਨੇ।
ਹਾਂਜੀ ਹਾਂਜੀ ਹਾਂਜੀ। ਡੇਢ ਮਹੀਨਾ ਲੱਗ ਗਿਆ ਸਮਝ ਲਓ ਕਿਸਾਨਾਂ ਨੂੰ। ਅਜੇ ਵੀ ਮੇਰਾ ਖਿਆਲ ਵੀ ਕਈਆਂ ਮੰਡੀਆਂ 'ਚ ਹੋਊਗਾ ਝੋਨਾ।
ਨਹੀਂ, ਅਜੇ ਤਾਂ ਘਰਾਂ 'ਚ ਬਹੁਤ ਝੋਨਾ ਪਿਆ ਜੀ।
ਹਾਂਜੀ ਹਾਂਜੀ। ਬਿਲਕੁਲ ਹੀ ਸਰਕਾਰਾਂ ਨੇ ਆਪਣਾ ਰੰਗ ਦਿਖਾ ਦਿੱਤਾ ਜਿਹੜਾ ਬੇਈਮਾਨੀ ਦਾ ਜਿਹੜਾ।
ਹਰ ਇੱਕ ਭਾਈਚਾਰੇ ਨੂੰ ਸਿੱਖ ਜਿਹੜਾ ਉਹ ਪਿਆਰ ਕਰਦਾ, ਤੇ ਇਹ ਆਪਾਂ ਜਿਹੜੀ ਛਪੀ ਹੈ ਇਹ ਉਲਟ ਦਿਖਾਉਂਦੇ ਨੇ, ਹਮੇਸ਼ਾ ਇਹ ਉਲਟ ਦਿਖਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਸਿਰਫ ਸਾਨੂੰ ਬਸ ਅੱਤਵਾਦੀ ਹੋਈ ਕਰਨ ਤੇ ਤੁਲੇ ਹੋਏ ਨੇ ਤੇ ਅੱਤਵਾਦੀ ਹੋਈ ਹੈ, ਇਹ ਅੱਤਵਾਦੀ ਹੋਈ ਆ। ਜਦੋਂ ਲੋਕਡਾਊਨ ਲੱਗਾ ਉਦੋਂ ਵੀ ਸਿੱਖਾਂ ਨੇ ਵੱਧ ਚੜ੍ਹ ਕੇ ਲੰਗਰ ਚਲਾਏ, ਜਨਤਾ ਨੂੰ ਸਾਂਭਿਆ। ਜਦੋਂ ਵੀ ਕੋਈ ਇਹੋ ਜਿਹਾ ਮਾਹੌਲ ਹੁੰਦਾ ਜਾਂ ਕੋਈ ਹੜ੍ਹ ਆਉਂਦਾ ਜਾਂ ਕੋਈ ਇਹੋ ਜਿਹਾ ਸਥਿਤੀ ਹੁੰਦੀ ਆ, ਸਿੱਖ ਵੱਧ ਚੜ੍ਹ ਕੇ ਲੈਂਦੇ।
ਉਦੋਂ ਸਿੱਖੇ ਮੂਹਰੇ ਆਉਂਦੇ ਨੇ ਪਰ
ਉੱਦਾਂ ਕਹਿੰਦੇ ਸਾਡੇ ਸਿੱਖ ਭਰਾ ਨੇ, ਤੇ ਬੇਈਮਾਨੀ ਰੱਜ ਕੇ ਕਰਦੇ ਨੇ ਲੋਕ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਐਨ ਮੂਹਰੇ ਜਿਹੜਾ ਪਹਿਲਾ ਤੰਬੂ ਆ ਉਸ ਦੇ ਵਿੱਚ ਬੈਠੇ ਹਾਂ, ਤੇ ਪਿਛਲੇ ਅੰਦੋਲਨ ਦੇ ਵਿੱਚ ਜਿਹੜਾ ਦਿੱਲੀ ਹੋਇਆ ਸੀ ਉੱਥੇ ਵੀ ਨੀਲੇ ਬਾਣੇ ਵਾਲੀ ਫੌਜ ਨੇ ਹੀ ਅਗਵਾਈ ਕੀਤੀ ਸੀ, ਤੇ ਹੁਣ ਵੀ ਜਿਹੜੀਆਂ ਨੀਲੇ ਬਾਣੇ ਵਾਲੀਆਂ ਫੌਜਾਂ ਨੇ ਸ਼ੰਭੂ ਬਾਰਡਰ 'ਤੇ ਵੀ ਪਹਿਲੇ ਨੰਬਰ 'ਤੇ ਬੈਠੀਆਂ ਨੇ, ਤੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਹੁਕਮਾਂ ਦਾ ਇੰਤਜ਼ਾਰ ਕਰਦੇ ਨੇ ਕਿ ਤੁਸੀਂ ਕਹੋ ਤੇ ਅਸੀਂ ਬਾਰਡਰ ਟੱਪਣ ਦੀ ਤਿਆਰੀ ਕਰਦੇ ਹਾਂ। ਤੇ ਅਸੀਂ ਬਾਪੂ ਜੀ ਨੂੰ ਪੁੱਛਦੇ ਹਾਂ ਕਿ ਕੀ ਮੋਰਚੇ ਦੀ ਸਥਿਤੀ ਹੈ।
ਹੁਣ ਤਾਂ ਫਿਰ ਚੜ੍ਹਦੀ ਕਲਾ ਹੋ ਗਈ ਆ।
ਅੱਛਾ ਜੀ।
ਪਹਿਲਾਂ ਥੋੜ੍ਹੀ ਜਿਹੀ ਅਪ ਡਾਊਨ ਤੇ ਹੁੰਦਾ ਹੀ ਰਹਿੰਦਾ।
ਹਾਂਜੀ ਹਾਂ।
ਤੇ ਹੁਣ ਡੱਲੇਵਾਲ ਸਾਹਿਬ ਵੀ ਬੈਠੇ ਨੇ ਮਰਨ ਵਰਤ ਤੇ, ਤੇ ਪੰਧੇਰ ਸਾਹਿਬ ਹੁਣੀ ਵੀ ਜਿਹੜਾ ਹੁਣ ਤਿੰਨ ਵਾਰ ਉਹਨਾਂ ਨੇ ਪਹਿਲੋਂ ਕਹਿੰਦੇ ਸੀ ਇਹ ਫਿਰ ਤੁਰ ਕੇ ਆ ਜਾਓ, ਕਦੇ ਡਰਾਮੇਬਾਜ਼ੀਆਂ ਕਰਦੇ, ਕਦੇ ਕਹਿੰਦੇ ਬੱਸਾਂ ਚੜ੍ਹ ਕੇ ਆ ਜਾਓ, ਕਦੇ ਕਹਿੰਦੇ ਤੁਰ ਕੇ ਆ ਜਾਓ।
ਹੂੰ। ਹੂੰ। ਹੂੰ।
ਹੁਣ ਜੇ ਤੁਰ ਕੇ ਗਏ ਆ ਤੇ ਤੁਰ ਕੇ ਵੀ ਇਹਨਾਂ ਨੇ ਸਾਨੂੰ ਲੰਘਣ ਨਹੀਂ ਦਿੱਤਾ। ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ, 6 ਤਰੀਕ ਨੂੰ, 8 ਤਰੀਕ ਨੂੰ, 14 ਤਰੀਕ ਨੂੰ, ਤੇ ਉਸੇ ਤਰੀਕੇ ਨਾਲ ਹੀ ਗੋਲੇ ਮਾਰੇ ਨੇ।
ਹਾਂਜੀ। ਹੂੰ। ਹੂੰ।
ਹਾਲਾਂਕਿ ਕਿਸਾਨਾਂ ਦੇ ਕੋਲ ਕੋਈ ਵੀ ਇਹੋ ਝੰਡਾ ਤੇ ਡੰਡਾ ਸੀ, ਸਿਰਫ ਨਿਹੱਥੇ ਸੀ।
ਨਿਹੱਥੇ ਸੀਗੇ।
110, 101 ਤੇ ਵੀ ਇਹਨਾਂ ਨੂੰ ਬਹੁਤ ਖਤਰਾ ਹੋ ਗਿਆ।
ਹੂੰ।
ਹਜ਼ਾਰਾਂ ਤੇ ਤਾਂ ਚਲੋ ਮੰਨਿਆ ਵੀ ਚਲੋ ਟਰਾਲੀਆਂ ਦੇ ਵਿੱਚ ਕੀ ਸੀ ਕੀ ਨਹੀਂ ਸੀ, ਪਰ ਹੁਣ ਵੀ ਇਹਨਾਂ ਨੂੰ ਉਹ 101 ਤੇ ਇੱਕ ਤੇ ਹੀ ਖਤਰਾ ਹੋ ਗਿਆ ਇਹਨਾਂ ਨੂੰ ਜ਼ਿਆਦਾ।
ਹੂੰ।
ਇਹ ਬੇਈਮਾਨੀ ਆ ਸਰਕਾਰਾਂ ਦੀ
ਹੂੰ।
ਤੇ ਨਹੀਂ ਚਾਹੀਦੀ ਇੱਦਾਂ ਕਰਨੀ ਕਿਸਾਨਾਂ ਦੇ ਨਾਲ। ਜੇ ਕਾਰਪੋਰੇਟ ਘਰਾਣੇ ਵਾਲਿਆਂ ਦੇ ਇੰਨੇ ਇੰਨੇ ਕਰਜ਼ੇ ਮਾਫ ਕਰ ਸਕਦੇ ਆ ਤੇ ਕਿਸਾਨ ਕਿਰਤੀ ਆ ਤੇ ਹਰੇਕ ਦਾ ਢਿੱਡ ਪਾਲਦਾ, ਉਹ ਪੂਰੇ ਦੇਸ਼ ਦਾ ਢਿੱਡ ਪਾਲਦਾ ਆ, ਤੇ ਉਹਨਾਂ ਦੇ ਨਾਲ ਐਦਾਂ ਬੇਈਮਾਨੀ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਸਰਕਾਰਾਂ ਨੂੰ।
ਹੂੰ। ਨਹੀਂ, ਪਹਿਲਾਂ ਤਾਂ ਕਹਿੰਦੇ ਸੀ ਵੀ ਚਲੋ ਜਿਹੜੇ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ ਟੈਂਕ ਲੱਗਦੇ ਨੇ, ਵੀ ਟਰੈਕਟਰ ਛੱਡ ਦਿਓ ਆ ਜਾਓ।
ਹਾਂਜੀ, ਹਾਂਜੀ,
ਹੁਣ ਕਿਸਾਨ ਤਾਂ ਚਲੋ ਹੁਣ ਸੜਕਾਂ ਦੇ ਉੱਤੇ ਇਹਨਾਂ ਟਰਾਲੀਆਂ 'ਚ ਸੌਣਾ, ਚਲੋ ਕਿਸਾਨਾਂ ਨੇ ਉਹ ਵੀ ਛੱਡਤਾ, ਪੈਦਲ ਤੁਰ ਪਏ ਮਰਜੀਵੜਿਆਂ ਦੇ ਜਥੇ ਬਣਾ ਕੇ।
ਹਾਂਜੀ, ਹਾਂਜੀ, ਹਾਂਜੀ।
ਹੁਣ ਇਹ ਵੀ ਨਹੀਂ ਮਨਜ਼ੂਰ।
ਬੇਈਮਾਨੀ ਹੈ ਸਰਕਾਰਾਂ ਦੀ, ਹੋਰ ਕੁਛ ਨਹੀਂ।
ਹੂੰ।
ਸਭ ਤੋਂ ਘਟੀਆ ਬੇਈਮਾਨ ਹਿੰਦੁਸਤਾਨ ਦੇ ਵਿੱਚ ਹੁਣ ਆਇਆ ਪ੍ਰਧਾਨ ਮੰਤਰੀ, ਤੇ ਪੰਜਾਬ ਦਾ ਵੀ ਜਿਹੜਾ ਮੁੱਖ ਮੰਤਰੀ ਉਹ ਵੀ ਬੇਕਾਰ ਹੀ ਆ, ਤੇ ਆ ਹਰਿਆਣੇ ਦਾ ਵੀ ਬੇਕਾਰ ਹੀ।
ਨਹੀਂ, ਜਿਹੜੀ ਆਪਾਂ ਆਪਣੇ ਪੰਜਾਬ ਦੀ ਸਰਕਾਰ ਚੁਣੀ ਸੀਗੀ, ਜਿਹੜਾ ਭਗਵੰਤ ਮਾਨ ਚੁਣਿਆ ਸੀ, ਬੜੇ ਚਾਅ ਨਾਲ ਚੁਣਿਆ ਸੀ ਵੀ ਹਾਂ 92 ਸੀਟਾਂ ਦਿੱਤੀਆਂ ਸੀ ਇਹਨੂੰ, ਤੇ ਕਰਿਆ ਤਾਂ ਇਹਨੇ ਆਪਣੇ ਜਿਹੜੇ ਧਰਨੇ ਨੇ ਉਹਦੇ ਬਾਰੇ ਕੋਈ ਚੱਜ ਦਾ ਵਿਚਾਰ ਤਾਂ ਦਿੱਤਾ ਨਹੀਂ।
ਹਾਂਜੀ। ਬਸ ਭੰਡ ਦਾ ਭੰਡ ਹੀ ਚੁਟਕਲੇਕਾਰ ਹੀ ਨਿਕਲਿਆ ਬਸ ਇਹ। ਜਿੱਦਾਂ ਲੋਕਾਂ ਨੂੰ ਚੁਟਕਲੇ ਸੁਣਾਉਂਦਾ ਸੀ ਤੇ ਬੁੱਧੂ ਬਣਾ ਕੇ ਤੇ ਲੋਕਾਂ ਤੋਂ ਪੈਸੇ ਖੱਟਦਾ ਸੀ, ਬਸ ਉਹੋ ਹੀ ਨਿਕਲਿਆ। ਕਿਉਂ ਚੁਟਕਲੇ ਵਾਲੇ ਬੰਦੇ ਭੰਡ ਕਦੇ ਵੀ ਇਹ ਸਰਕਾਰਾਂ ਨਹੀਂ ਚਲਾ ਸਕਦੇ। ਹਾਂਜੀ।
ਇਹ ਤਜਰਬੇ ਨਾਲ ਚੱਲਦੀਆਂ ਨੇ ਸਰਕਾਰਾਂ।
ਹਾਂਜੀ, ਇਹ ਤਜਰਬੇ ਹੋਣ, ਪੁਰਾਣੇ ਤਜਰਬੇ ਹੋਣ ਸਰਕਾਰਾਂ ਦੇ ਵਿੱਚ। ਪਹਿਲੋਂ ਕੁਛ ਮੰਤਰੀ ਮੁੰਤਰੀ ਵੀ ਰਿਹਾ ਨੂੰ, ਛੋਟੇ ਤੋਂ ਲੈ ਕੇ ਸਰਪੰਚ ਰਿਹਾ ਹੋਵੇ ਪਹਿਲੋਂ, ਫਿਰ ਜਾ ਕੇ ਐਮਐਲਏ ਰਿਹਾ ਹੋਵੇ, ਤੇ ਫਿਰ ਜਾ ਕੇ ਐਮਪੀ, ਤੇ ਫਿਰ ਜਾ ਕੇ ਉਹ ਪਤਾ ਹੁੰਦਾ, ਤਜਰਬਾ ਹੁੰਦਾ। ਇਹਨੂੰ ਤਾਂ ਤਜਰਬਾ ਨਹੀਂ, ਇਹਨੇ ਤਾਂ ਝੋਨਾ ਹੀ ਐਤਕੀ ਰੋਲ ਦਿੱਤਾ ਕਿਸਾਨਾਂ ਦਾ। ਐਤਕੀ ਪੂਰਾ ਕਿਸਾਨ ਮੰਡੀਆਂ ਦੇ ਵਿੱਚ ਰੁਲੇ ਨੇ, ਤੇ ਗਾਂਹ ਵੀ ਕੋਈ ਆਸ ਨਹੀਂ ਹੈ।
ਨਹੀਂ, ਜੇ ਆਹ ਅੰਦੋਲਨ ਨਾ ਸਹੀ ਸਿਰੇ ਚੜਿਆ ਤਾਂ ਇਹੀ ਹਾਲ ਹੋਇਆ ਕਰਨਾ ਹਰ 6 ਮਹੀਨੇ ਬਾਅਦ।
ਹਰੇਕ ਸਾਲ ਹੀ ਇਹੋ ਹੋਇਆ ਕਰਨਾ।
ਹਾਂ, ਸ਼ੀਸ਼ਾ ਦਿਖਾਤਾ ਸਰਕਾਰ ਨੇ।
6 ਮਹੀਨਿਆਂ ਬਾਅਦ। ਹਾਂਜੀ ਹਾਂਜੀ, ਬਿਲਕੁਲ ਸ਼ੀਸ਼ਾ ਦਿਖਾ ਦਿੱਤਾ ਇਹਨੇ, ਬਿਲਕੁਲ ਬੇਈਮਾਨੀ ਇਹਨਾਂ ਦੀ ਸਾਫ਼ ਹੀ ਨਜ਼ਰ ਆ ਗਈ।
ਦੇਖੋ, MSP ਤੋਂ ਥੱਲੇ ਇਸ ਵਾਰ ਝੋਨਾ ਵਿਕਿਆ।
ਹਾਂਜੀ ਹਾਂਜੀ।
ਜੇ ਕਿਤੇ ਕਾਨੂੰਨ ਵਾਪਸ ਨਾ ਹੋਏ ਜਾਂ ਲਾਗੂ ਕਰਤੇ ਇਹਨਾਂ ਨੇ, ਤਾਂ ਫਿਰ ਇਹੀ ਹਾਲ ਹੋਣਾ, ਮਨਮਰਜ਼ੀ ਕਰਿਆ ਕਰਨਗੇ।
ਹਾਂਜੀ, 6 ਮਹੀਨਿਆਂ ਬਾਅਦ ਬਸ ਇਹੋ ਹੀ ਲੁੱਟ ਹੀ ਹੋਇਆ ਕਰਨੀ ਕਿਸਾਨਾਂ ਦੀ।
ਹਾਂਜੀ।
ਇੱਕ ਮਹੀਨਾ ਬੈਠੇ ਨੇ, ਦੀਵਾਲੀਆਂ ਆਪਣਾ ਮੰਡੀ 'ਚ ਦੇਖੀਆਂ ਨੇ ਕਿਸਾਨਾਂ ਨੇ।
ਹਾਂਜੀ, ਡੇਢ ਮਹੀਨਾ ਲੱਗ ਗਿਆ ਸਮਝ ਲਓ ਕਿਸਾਨਾਂ ਨੂੰ। ਅਜੇ ਵੀ ਮੇਰਾ ਖਿਆਲ ਵੀ ਕਈਆਂ ਮੰਡੀਆਂ 'ਚ ਹੋਊਗਾ ਝੋਨਾ।
ਨਹੀਂ, ਅਜੇ ਤਾਂ ਘਰਾਂ 'ਚ ਬਹੁਤ ਝੋਨਾ ਪਿਆ ਜੀ।
ਹਾਂਜੀ, ਬਿਲਕੁਲ ਹੀ ਸਰਕਾਰਾਂ ਨੇ ਆਪਣਾ ਰੰਗ ਦਿਖਾ ਦਿੱਤਾ, ਜਿਹੜਾ ਬੇਈਮਾਨੀ ਦਾ ਜਿਹੜਾ ਰੰਗ ਸੀ ਉਹਨਾਂ ਦਾ।
ਜਿਹੜਾ ਮਤਲਬ ਪਿਛਲੀ ਵਾਰ ਚਲੋ ਆਪਣੇ ਕੁਛ ਕਾਨੂੰਨ ਉਹਨਾਂ ਨੇ ਵਾਪਸ ਕਰਨ ਦਾ ਗੱਲ ਕਰ ਲਈ ਸੀ, ਆਪਣੇ ਵਾਪਸ ਆ ਗਏ। ਇਸ ਵਾਰ ਤਾਂ ਟੱਸ ਤੋਂ ਮਸੇ ਨਹੀਂ ਹੋ ਰਹੇ ਜੀ।
ਉਦੋਂ ਵੀ ਬੇਈਮਾਨੀ ਉਹ ਕੀਤੀ ਸੀ, ਕੋਈ ਲਿਖਤੀ ਪੜਤੀ ਨਹੀਂ ਕੋਈ ਹੋਇਆ। ਤੇ ਉਹ ਸਿਰਫ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦੇ ਉੱਤੇ ਇਹਨੇ ਕਰ ਦਿੱਤਾ, ਲੋਕਾਂ ਨੂੰ ਹੋ ਗਿਆ ਵੀ ਚੱਲ ਇਹ ਗੁਰੂ ਨਾਨਕ ਪਾਤਸ਼ਾਹ ਨੂੰ ਤੇ ਮੰਨਦਾ ਹੀ ਹੋਊਗਾ, ਮਾਨਤਾ ਦਿੰਦਾ ਹੀ ਹੋਊਗਾ। ਪਰ ਨਹੀਂ, ਇਹ ਬੇਈਮਾਨ ਲੋਕ ਨੇ, ਇਹਨਾਂ ਨੂੰ ਕਿਸੇ ਧਰਮ ਦਾ ਕੋਈ ਮਤਲਬ ਨਹੀਂ। ਜਦੋਂ ਤੇ ਵੋਟਾਂ ਆਉਂਦੀਆਂ ਉਦੋਂ ਤੇ ਹਿੰਦੂ ਵੀ ਖਤਰੇ 'ਚ ਆ ਜਾਂਦਾ ਤੇ ਹੋਰ ਵੀ ਬਹੁਤ ਕੁਝ ਹੋ ਜਾਂਦਾ। ਤੇ ਜਦੋਂ ਵੋਟਾਂ ਲੰਘ ਜਾਂਦੀਆਂ, ਵੋਟਾਂ ਵਾਟਾਂ ਐਂ ਲੈ ਲੈਂਦੇ ਆ, ਮੁੜ ਕੇ ਨਾ ਤੇ ਹਿੰਦੂ ਖਤਰੇ 'ਚ ਹੁੰਦਾ ਤੇ ਨਾ ਕੋਈ ਵੀ। ਹਿੰਦੂ ਕਾਹਦਾ ਖਤਰਾ ਇੱਥੇ ਦੇਸ਼ ਦੇ ਵਿੱਚ?
ਹਾਂਜੀ ਹਾਂ।
ਕੋਈ ਖਤਰਾ ਨਹੀਂ ਹੈਗਾ, ਕਿਸੇ ਨੂੰ ਵੀ ਕੋਈ ਖਤਰਾ ਨਹੀਂ ਹੈ। ਘੱਟ ਗਿਣਤੀਆਂ ਨੂੰ ਜ਼ਰੂਰ ਖਤਰਾ ਹੈ ਇਹਨਾਂ ਲੋਕਾਂ ਤੋਂ।
ਤੇ ਜਿਹੜੇ ਆਪਣੇ ਹੁਣ ਜਿਵੇਂ ਤੁਸੀਂ ਲਾ ਲਓ ਵੀ ਆਪਣੇ ਸਿੱਖ ਨੇ, ਸਿੱਖ ਆਪਾਂ ਸ਼ਾਂਤੀ ਚਾਹੁੰਦੇ ਹਾਂ, ਹਰ ਇੱਕ ਭਾਈਚਾਰੇ ਨੂੰ ਸਿੱਖ ਜਿਹੜਾ ਉਹ ਪਿਆਰ ਕਰਦਾ, ਤੇ ਇਹ ਆਪਾਂ ਜਿਹੜੀ ਛਵੀ ਹੈ ਇਹ ਉਲਟ ਦਿਖਾਉਂਦੇ ਨੇ, ਹਮੇਸ਼ਾ ਇਹ ਉਲਟ ਦਿਖਾਉਂਦੇ ਨੇ।
ਹਾਂਜੀ, ਹਾਂਜੀ, ਇਹ ਤਾਂ ਸਿਰਫ ਸਾਨੂੰ ਬਸ ਅੱਤਵਾਦੀ ਹੋਏ ਕਰਨ ਤੇ ਤੁਲੇ ਹੋਏ ਨੇ ਵੀ ਅੱਤਵਾਦੀ ਹੋਈ ਹੈ, ਇਹ ਅੱਤਵਾਦੀ ਹੋਈ ਆ। ਜਦੋਂ ਲੋਕਡਾਊਨ ਲੱਗਾ ਉਦੋਂ ਵੀ ਸਿੱਖਾਂ ਨੇ ਵੱਧ ਚੜ੍ਹ ਕੇ ਲੰਗਰ ਚਲਾਏ, ਜਨਤਾ ਨੂੰ ਸਾਂਭਿਆ। ਜਦੋਂ ਵੀ ਕੋਈ ਇਹੋ ਜਿਹਾ ਮਾਹੌਲ ਹੁੰਦਾ ਜਾਂ ਕੋਈ ਹੜ੍ਹ ਆਉਂਦਾ ਜਾਂ ਕੋਈ ਇਹੋ ਜਿਹਾ ਸਥਿਤੀ ਹੁੰਦੀ ਆ, ਸਿੱਖ ਵੱਧ ਚੜ੍ਹ ਕੇ ਲੈਂਦੇ ਨੇ।
ਉਦੋਂ ਸਿੱਖੇ ਮੂਹਰੇ ਆਉਂਦੇ ਨੇ। ਪਰ
ਉੱਦਾਂ ਕਹਿੰਦੇ ਸਾਡੇ ਸਿੱਖ ਭਰਾ ਨੇ ਤੇ ਬੇਈਮਾਨੀ ਰੱਜ ਕੇ ਕਰਦੇ ਨੇ ਲੋਕ ਸਿੱਖਾਂ ਦੇ ਨਾਲ।
ਨਹੀਂ, ਜਦੋਂ ਬਾਰਡਰਾਂ ਦੇ ਉੱਤੇ ਲੜਾਈ ਲੜਨੀ ਹੁੰਦੀ ਹੈ ਉਦੋਂ ਸਿੱਖਾਂ ਨੂੰ ਸਭ ਤੋਂ ਮੂਹਰੇ ਰੱਖਦੇ ਨੇ, ਸਿੱਖ ਬਟਾਲੀਅਨ ਨੂੰ ਮੂਹਰੇ ਕਰਦੇ ਨੇ।
ਹਾਂਜੀ, ਹਾਂਜੀ,
ਜਦੋਂ ਹੱਕ ਲੈਣ ਦੀ ਗੱਲ ਆਉਂਦੀ ਹੈ ਤਾਂ ਸਿੱਖ ਮਗਰ ਕਰ ਦਿੰਦੇ ਨੇ।
ਹਾਂਜੀ, ਬਸ ਇਹੋ ਹੀ ਬੇਈਮਾਨੀ ਇਹਨਾਂ ਦੇ ਵਿੱਚ ਸ਼ੁਰੂ ਤੋਂ ਲਾ ਕੇ ਹੁਣ ਤੱਕ ਇਹੋ ਹੀ ਰਹੀ ਆ। ਆਹ 70 75 ਸਾਲ ਹੋ ਗਏ ਆ, ਬਸ ਇਹਨਾਂ ਦੀ ਬੇਈਮਾਨੀ ਅਜੇ ਤੱਕ ਨਿਕਲੀ ਹੋਈ ਨਹੀਂ। ਇਹ ਨਹੀਂ ਵੀ ਸਾਨੂੰ ਇਹਨਾਂ ਨੂੰ ਚਾਹੀਦਾ ਸਗੋਂ ਇਹ ਚੰਗਾ ਅਧਿਕਾਰ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਇਹਨਾਂ ਦੀ ਕਮਾਈ ਆ, ਪਰ ਨਹੀਂ, ਇਹ ਨਹੀਂ, ਇਹ ਲੋਕ।
ਤੁਹਾਨੂੰ ਲੱਗਦਾ ਜੀ ਆਪਾਂ ਨੂੰ ਅੱਗੇ ਜਾਣ ਦੇਣਗੇ ਜਿਹੜੇ ਹਿਸਾਬ ਨਾਲ ਇਹ ਅਟੈਕ ਕਰ ਰਹੇ ਨੇ? ਜਿਵੇਂ ਅਟੈਕ ਤਾਂ ਐਂ ਚੱਲ ਰਿਹਾ ਜਿਵੇਂ ਪਾਕਿਸਤਾਨ, ਆਪਾਂ ਕੋਈ ਪਾਕਿਸਤਾਨ ਤੋਂ ਆਏ ਹੁੰਦੇ ਆ।
ਦੂਜੇ ਦੇਸ਼ ਦੇ ਸ਼ਰਨਾਰਥੀਆਂ ਨਾਲ ਵੀ ਇੱਦਾਂ ਦਾ ਵਰਤਾਓ ਨਹੀਂ ਕੀਤਾ ਜਾਂਦਾ। ਹੁਣ ਤੁਸੀਂ ਪਾਕਿਸਤਾਨ ਦਾ ਬਾਰਡਰ ਜਾ ਕੇ ਦੇਖ ਲਿਓ, ਉੱਥੇ ਇੰਨਾ ਇੰਨਾ ਜਗੜਵੰਡ ਨਹੀਂ ਲਾਇਆ, ਫੇਰ ਵੀ ਲੰਘਣ ਵਾਸਤੇ ਜਗ੍ਹਾ ਛੱਡੀ ਉਹਨਾਂ ਨੇ। ਇਹ ਤਾਂ ਉਹਨਾਂ ਤੋਂ ਵੀ ਲੰਘ ਗਏ।
ਨਹੀਂ, ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਛੱਡ ਦਿਓ, ਉਹ ਵੀ ਇਹ ਮੰਨ ਨਹੀਂ ਰਹੇ।
ਹਾਂਜੀ, ਨਾ, ਇਹ ਤਾਂ ਕਈ ਵਾਰ ਕਹਿ ਹਟਿਆ ਸੁਪਰੀਮ ਕੋਰਟ ਤਾਂ, ਪਰ ਸੁਪਰੀਮ ਕੋਰਟ ਤਾਂ ਇਹਨਾਂ ਦੀ ਜੇਬ 'ਚ ਪਾਇਆ ਹੋਇਆ।
ਪ੍ਰਧਾਨ ਮੰਤਰੀ ਤਾਨਾਸ਼ਾਹੀ ਰਵੱਈਆ ਚੱਲ ਰਿਹਾ।
ਬਿਲਕੁਲ ਹੀ ਬੇਕਾਰ।
ਬਸ ਹਿੰਦੂ ਮੁਸਲਮਾਨ ਦੇ ਝਗੜੇ ਦੇ ਵਿੱਚ ਪਵਾ ਕੇ ਲੋਕਾਂ ਨੂੰ ਬਸ ਉਹੋ ਹੀ ਉਹ ਉਲਝਾਉਣਾ ਚਾਹੁੰਦਾ ਹੈ ਬਸ, ਹੋਰ ਕੋਈ ਗੱਲ।
ਨਹੀਂ ਬਾਪੂ ਜੀ, ਜੇ ਕਿਸਾਨੀ ਰੁਲ ਗਈ ਫੇਰ ਤੁਹਾਨੂੰ ਲੱਗਦਾ ਵੀ ਆਪਾਂ ਅੱਗੇ ਹਾਲਾਤ ਸਹੀ ਰਹਿਣਗੇ?
ਇਹ ਜੇ ਜਿੰਨਾ ਚਿਰ ਇਹ ਪ੍ਰਧਾਨ ਮੰਤਰੀ ਰਿਹਾ ਉਹਨਾਂ ਚਿਰ ਤੇ ਕੋਈ ਸਹੀ ਆਸ ਨਹੀਂ ਹੈਗੀ ਸਾਨੂੰ ਕੋਈ। ਇਹਨੂੰ ਬਦਲ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਇਹੋ ਜਿਹੇ ਨੂੰ, ਐਡੇ ਬੇਈਮਾਨ ਨੂੰ। ਦੇਸ਼ ਦਾ ਬੇੜਾ ਗਰਕ ਕਰ ਦਿੱਤਾ ਇਹਨੇ ਜਦੋਂ ਦਾ ਆਇਆ। ਕੋਈ ਵੀ ਨਾ ਤੇ ਬੱਚਿਆਂ ਦੀ ਤਰੱਕੀ ਹੋਈ ਆ ਤੇ ਨਾ ਹੀ ਕਿਸੇ ਕਿਸਾਨੀ ਦੀ ਤਰੱਕੀ ਹੋਈ ਆ, ਕਿਸੇ ਵੀ ਚੀਜ਼ ਦੀ ਤਰੱਕੀ ਨਹੀਂ ਹੋਈ, ਕੋਈ ਵੀ ਇਹਨੇ ਤਰੱਕੀ ਨਹੀਂ ਕੀਤੀ, ਸਿਰਫ ਹਿੰਦੂ ਮੁਸਲਮਾਨ ਦੇ ਝਗੜੇ ਪਵਾਏ ਇਹਨੇ, ਹੋਰ ਕੁਛ ਨਹੀਂ ਤਰੱਕੀ ਕੀਤੀ ਇਹਨੇ।
ਪੰਜਾਬ ਨਾਲ ਤਾਂ ਵਿਤਕਰਾ ਹੀ ਕਰਦੇ ਆ ਰਹੇ ਨੇ।
ਬਿਲਕੁਲ ਹੀ ਪਹਿਲੋਂ ਤੋਂ ਹੀ ਵਿਤਕਰਾ ਕਰਦੇ ਆ ਰਹੇ। ਇਹਨੇ ਤਾਂ ਸਿਰੇ ਲਾਤੀ ਹੈ ਨਾ, ਬਿਲਕੁਲ ਹੀ ਸਿਰੇ ਲਾਤੀ ਇਹਨੇ। ਤੇ ਇਹਨੇ ਤਰੱਕੀ ਕੀ ਕਰਨੀ ਹੈ? ਤਾਂ ਨੋਟ ਵੀ ਆਪਣਾ ਜਿਹੜਾ ਆ ਉਹ ਬਿਲਕੁਲ ਹੀ ਕਿੰਨਾ ਡਾਊਨ ਹੋ ਗਿਆ।
ਨੋਟਬੰਦੀ ਕਰਕੇ ਜਿਹੜੇ ਹੈਗੇ ਸੀ ਉਹ ਵੀ ਕਢਾ ਲਏ।
ਹਾਂ, ਜਿਹੜੇ ਜਦੋਂ ਨੋਟਬੰਦੀ ਕੀਤੀ ਉਦੋਂ ਇਸ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਹੈ। ਅਰਬਾਂ ਖਰਬਾਂ ਰੁਪਈਆ ਕਚਰਾ ਕਰਕੇ ਸੁੱਟ ਦਿੱਤਾ ਇਹਨੇ। ਨਵੇਂ ਨੋਟ ਦਾ ਕੀ ਫਾਇਦਾ ਹੋਇਆ? ਜਾਂ ਤੇ ਹੁੰਦਾ ਨਾ ਫਿਰ ਬਾਹਰੋਂ ਲੈ ਕੇ ਆਉਂਦਾ।
ਦੁਬਾਰਾ ਫੇਰ ਬੰਦ ਕਰਤਾ ਜੀ, ਜਿਹੜਾ ਉਹ 2000 ਵਾਲਾ ਨੋਟ ਸੀ ਉਹ ਦੁਬਾਰੇ ਫੇਰ ਬੰਦ ਕਰਤਾ।
ਦੇਖ ਲਓ ਹੁਣ ਕਿੱਡੀ,
ਕਿੰਨੇ ਕਿੰਨੇ ਪੈਸੇ ਉਹਦੇ ਤੇ ਉਹਦੀ ਛਪਾਈ ਤੇ ਲੱਗੇ, ਉਹ ਫੇਰ ਦੁਬਾਰਾ ਬੰਦ ਕਰਤਾ।
ਦੇਖੋ ਆਪਣੇ ਉੱਤੇ ਵੀ ਵਿਸ਼ਵਾਸ ਨਹੀਂ ਹੈਗਾ ਇਹਨਾਂ ਨੂੰ। ਨੋਟ 2000 ਦਾ ਤੇ ਆਪ ਹੀ ਛਾਪਿਆ ਸੀ ਇਹਨਾਂ ਨੇ, ਉਸ ਤੇ ਵੀ ਵਿਸ਼ਵਾਸ ਨਹੀਂ ਰਿਹਾ ਤੇ ਕੀ ਇਹਨਾਂ ਤੇ ਵਿਸ਼ਵਾਸ ਕਰਾਂਗੇ ਜਿਹਨੂੰ ਆਪਣੇ ਤੇ ਨਹੀਂ ਵਿਸ਼ਵਾਸ ਹੈਗਾ। ਪਹਿਲੋਂ ਨੋਟ ਛਾਪ ਲਿਆ, ਫਿਰ ਉਹਨੂੰ ਬੰਦ ਕਰ ਦਿੱਤਾ, ਕਿੰਨਾ ਖਰਚਾ ਹੋਇਆ ਉਸ ਨੋਟਾਂ ਤੇ।
ਪੈਸਾ ਹੀ ਖਰਾਬ ਕਰਿਆ ਲੋਕਾਂ ਦਾ।
ਹਾਂਜੀ, ਅਰਬਾਂ ਖਰਬਾਂ ਰੁਪਈਆ ਇਹਨੇ ਖਰਾਬ ਕਰ ਦਿੱਤਾ। ਪਹਿਲੋਂ ਵੀ ਖਰਾਬ ਕੀਤਾ, ਹੁਣ ਵੀ ਖਰਾਬ ਕੀਤਾ।
ਜਿਹੜੇ ਆਪਣੇ ਹੁਣ ਇੱਥੇ ਧਰਨੇ ਦੇ ਉੱਤੇ ਲੋਕ ਮਤਲਬ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਫਿਰ ਇਲਾਜ ਲਈ ਜਿਹੜਾ ਲਿਜਾਂਦੇ ਨੇ, ਉਹ ਕਿੱਥੇ ਕਿੱਥੇ ਲੈ ਕੇ ਜਾਂਦੇ?
ਉਹ ਤਾਂ ਇੱਧਰ ਆਪਣੇ ਕਿਹੜਾ ਸ਼ਹਿਰ ਰਾਜਪੁਰੇ ਲੈ ਕੇ ਜਾਂਦੇ ਆ, ਜੇ ਜ਼ਿਆਦਾ ਸਥਿਤੀ ਹੋ ਜਾਵੇ ਜਾਂ ਪਟਿਆਲੇ, ਫਿਰ ਜੇ ਉਹ ਤੋਂ ਵੀ ਜ਼ਿਆਦਾ ਹੋ ਜਾਵੇ ਤਾਂ ਫਿਰ ਚੰਡੀਗੜ੍ਹ ਵੀ ਲੈ ਜਾਂਦੇ।
ਰਾਜਪੁਰਾ, ਪਟਿਆਲੇ। ਅੱਛਾ, ਫਿਰ ਇਸ ਹਿਸਾਬ ਨਾਲ ਤਾਂ ਆਪਾਂ ਨੂੰ ਮਰਨ ਤੇ ਹੀ ਤੁਲੇ ਆ ਇਹ।
ਹਾਂਜੀ, ਮਾਰਦੇ ਤੁਰੇ ਹੋਏ ਨੇ ਬਸ, ਬੜੇ ਲੋਕਾਂ ਨੂੰ ਹੀ ਤਾਂ ਵਧਾਉਣ ਨੂੰ ਆ ਬਸ। ਕਿਸਾਨ
ਆਪਣੇ ਸੂਬੇ ਵਾਲੇ ਦਾ ਭਗਵੰਤ ਮਾਨ ਦਾ ਜਾਂ ਉਹਦੇ ਕਿਸੇ MLA ਦਾ ਵੀ ਬਿਆਨ ਨਹੀਂ ਆਉਂਦਾ ਹੈਗਾ।
ਮੈਂ ਕਹਿੰਦਾ ਉਹ 92 ਦਾ 92 ਜਿਹੜੇ ਸੀ ਉਹ ਸਾਰੇ ਮੋਦੀ ਝੱਗ ਵਾਂਗੂ ਬਹਿ ਗਏ ਨੇ, ਕੱਖ ਨਹੀਂ ਉਹਨਾਂ ਦੇ ਪੱਲੇ, ਬਸ ਉਹੋ ਹੀ ਚੁਟਕਲਿਆਂ ਵਾਲਾ ਹੀ ਬਸ ਕੰਮ ਹੋਇਆ ਇਹਨਾਂ ਦਾ ਸਾਰਿਆਂ ਦਾ, ਕੋਈ ਖਾਸ ਨਹੀਂ ਇਹਨਾਂ ਦੇ ਵਿੱਚ।
ਕੋਈ ਕਲਾਕਾਰ ਹੈ, ਕੋਈ ਕੁਛ ਹੈ, ਕੋਈ ਚੁਟਕਲੇ ਸੁਣਾ ਰਿਹਾ ਹੈ, ਕੋਈ ਕਿਸੇ ਨੂੰ ਖੁਸ਼ ਕਰਨ ਦੇ ਲੱਗਿਆ ਹੋਇਆ, ਅੱਧੇ ਤਾਂ ਕੇਜਰੀਵਾਲ ਨੂੰ ਖੁਸ਼ ਕਰਨ ਦੇ ਲੱਗੇ ਹੋਏ ਨੇ।
ਹੂੰ ਹਾਂਜੀ, ਬਸ। ਹਾਂਜੀ ਹਾਂਜੀ।
ਤੇ ਇੱਥੇ ਇੱਕ ਜਿਹੜੇ ਆਪਣੀ ਪਬਲਿਕ ਹੈ ਉਹ ਭੁੱਖੀ ਮਰ ਰਹੀ ਹੈ, ਕੋਈ ਬਾਰਡਰਾਂ 'ਤੇ ਬੈਠਾ ਹੈ, ਕੋਈ ਬਾਹਰ ਬੈਠਾ ਹੈ, ਕੋਈ ਕਮਾਈ ਕਰਨ ਲਈ ਬਾਹਰ ਬੈਠਾ ਹੈ, ਕੋਈ ਸੁਖੀ ਤਾਂ ਇਹਨਾਂ ਨੇ ਰੱਖਿਆ ਨਹੀਂ ਹੈ।
ਜੇ ਇਹ ਚੰਗੇ ਹੋਣ ਤੇ ਬੱਚੇ ਬਾਹਰ ਕਾਹਨੂੰ ਜਾਣ? ਬਾਹਰੋਂ ਵਿਚਾਰੇ ਧੱਕੇ ਖਾ ਰਹੇ ਨੇ ਇਸ ਵੇਲੇ। ਨਵਾਂ ਚਲੋ ਪੁਰਾਣੇ ਬੰਦੇ ਤੇ ਚਲੋ ਚਾਹੇ ਜਿਹੜੇ ਸੈਟਲ ਹੋ ਗਏ, ਪੁਰਾਣੇ ਹੋ ਗਏ, ਤੇ ਜਿਹੜੇ ਨਵਾਂ ਉਹ ਤੇ ਵਿਚਾਰਾ ਕਿੱਥੇ ਬਾਰਡਰ ਪਾਰ ਕਰਕੇ, ਜੇ ਉਹ ਵੀ ਉਹ ਕਿਹੜਾ ਰੱਖਦੇ ਨੇ।
ਉਹਨਾਂ ਨੇ ਵੀ ਕਹਿਤਾ।
ਨਹੀਂ, ਇਹ ਤਾਂ ਕਹਿੰਦਾ ਸੀ ਵੀ ਗੋਰੇ ਇੱਥੇ ਨੌਕਰੀ ਕਰਨ ਆਉਣਗੇ।
ਆਹੋ, ਗੋਰੇ ਕਰਨ।
ਹੈ ਜੀ।
ਇਹ ਕਿੱਥੇ ਨੌਕਰੀ ਕਰਨਗੇ ਇੱਥੇ ਗੋਰੇ? ਉਹ ਤਾਂ ਰਾਜਾ ਰਣਜੀਤ ਸਿੰਘ ਦਾ ਟਾਈਮ ਸੀ ਜਿਹੜੇ ਗੋਰੇ ਨੌਕਰੀ ਕਰ ਗਏ।
ਹੂੰ ਹੂੰ
ਤੁਸੀਂ ਦੇਖ ਲਓ, ਸਾਰੇ ਪਾਸੇ ਧਿਆਨ ਮਾਰ ਕੇ ਦੇਖ ਲਿਓ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਕੋਈ ਗੋਰਾ ਨੌਕਰੀ ਕਰਨ ਆਇਆ ਇੱਥੇ?
ਨਹੀਂ, ਕਿ ਭਗਵੰਤ ਮਾਨ ਕਹਿੰਦਾ ਸੀ ਵੀ ਉਰੇ ਆਉਣਗੇ, ਵੀ ਸਾਡਾ ਰਾਜ ਇਹੋ ਜਿਹਾ ਹੋਊਗਾ।
70-80 ਸਾਲ ਹੋ ਗਏ, ਅੱਜ ਤੱਕ ਤੇ ਕੋਈ ਆਇਆ ਨਹੀਂ ਗੋਰਾ ਨੌਕਰੀ ਕਰਨ ਇੱਥੇ।
ਹੂੰ
ਇਹ ਇਹੋ ਹੀ ਜਾਂਦੇ ਨੇ ਉਧਰ ਨੌਕਰੀਆਂ ਕਰਨ।
ਹੂੰ ਨਹੀਂ, ਫਿਰ ਐਡੇ ਐਡੇ ਫੜ ਮਾਰਨ ਦੀ ਲੋੜ ਕੀ ਸੀ?
ਉਧਰੋਂ ਤੇ ਬਸ ਕਪੌੜ ਸੰਖਿਆ, ਹੋਰ ਕੱਖ ਨਹੀਂ ਇਹਨਾਂ ਦੇ ਪੱਲੇ।
ਹੂੰ
ਬਸ ਗੱਪਾਂ ਮਾਰ ਕੇ ਉਹ ਜਿੱਦਾਂ ਕਹਿੰਦੇ ਥੁੱਕ ਨਾ ਪਕੌੜੇ, ਥੁੱਕ ਨਾ ਪਕੌੜੇ ਕਿੱਥੋਂ ਪੱਕ ਜਾਣਗੇ? ਪਕੌੜਿਆਂ ਵਿੱਚ ਕਈ ਕੁਝ ਪੈਂਦਾ ਤਾਂ ਪਕੌੜੇ ਪੱਕਦੇ ਆ, ਏਦਾਂ ਥੋੜੀ ਪਕੌੜੇ ਪੱਕ ਜਾਂਦੇ।
ਹੂੰ
ਇਹਦਾ ਬਸ ਗੱਲੀਂ ਬਾਤੀ ਸਾਰਨ ਡਏ ਆ।
ਹੂੰ
ਨਾ ਇਹਨਾਂ ਨੂੰ ਕੋਈ ਸਰਕਾਰ ਚਲਾਉਣ ਦਾ ਤਜਰਬਾ ਤੇ ਐਡੇ ਖਾਸ ਨਹੀਂ ਇਹਨਾਂ ਦੇ ਕੰਮ ਵੀ ਜਿਹੜੇ ਮਾੜੇ ਕੀਤੇ ਵੀ ਨਹੀਂ ਹੈਗੇ ਕੋਈ ਵੀ ਕੰਮ ਨਹੀਂ।
ਲੱਗਦਾ ਵੀ ਆ ਦੁਬਾਰੇ ਆ ਜੂਗੀ ਸਰਕਾਰ ਭਗਵੰਤ ਮਾਨ ਦੀ?
ਕਿ ਇਹਦੀ? ਨਾ ਨਾ, ਦੁਬਾਰੇ ਜੁੱਤੀਆਂ ਨਹੀਂ ਮਾਰਨਗੇ ਲੋਕੀ ਇਹਨਾਂ ਤੇ। ਇਹਨਾਂ ਨੇ ਕੀਤਾ ਕੀ ਹੈ ਦੁਬਾਰੇ ਆਉਣ ਦਾ? ਦਿੱਲੀ ਵਿੱਚ ਵੀ ਇਹਨਾਂ ਦੀ ਰਹੀ ਸਰਕਾਰ, ਉੱਥੇ ਵੀ ਕੱਖ ਨਹੀਂ ਕੀਤਾ ਇਹਨਾਂ ਨੇ। ਹੁਣ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਕਹਿੰਦੇ ਸੀ ਦੇਣਾ, ਉਹ ਵੀ ਨੇ ਵਿਚਾਰੀਆਂ, ਉਹ ਵੀ ਪਿੱਟਣ ਡਈਆਂ ਇਹਨਾਂ ਨੂੰ, ਕੱਖ ਨਹੀਂ ਦਿੱਤਾ ਉਹਨਾਂ ਨੂੰ ਵੀ।
ਹੂੰ।
ਹੁਣ ਉਹ ਕੇਜਰੀਵਾਲ ਕਹਿੰਦਾ 21-2100 ਰੁਪਈਆ, ਜਦ 11-1100, ਹਜ਼ਾਰ ਹਜ਼ਾਰ ਨਹੀਂ ਦਿੱਤਾ ਤੇ 21-2100 ਕਿੱਥੋਂ ਦੇ ਦੇਣਗੇ? ਬਸ ਗੱਪਾਂ ਵਾਲੇ ਨੇ, ਬਸ ਜੁਗਲਿਆਂ ਵਾਲੇ। ਉਹ ਮੋਦੀ ਜੁਗਲੇ ਸੁਣਾਈ ਜਾਂਦਾ, ਇਹ ਚੁਟਕਲੇ ਸੁਣਾਈ ਜਾਂਦਾ। ਦੱਸੋ।
ਦੇਖੋ, ਸ਼ੰਭੂ ਮੋਰਚੇ ਤੇ ਬੈਠੇ ਆ, ਫੇਰ ਵੀ ਜਿਹੜੇ ਸਿੰਘ ਨੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਇੱਕ ਆਸ ਬਣੀ ਹੋਈ ਹੈ ਕਿ ਸਾਨੂੰ ਰਸਤਾ ਖੁੱਲੂਗਾ। ਸੁਪਰੀਮ ਕੋਰਟ ਦੀ ਗੱਲ ਜੇ ਵੱਡੇ ਲੀਡਰ ਮੰਨਦੇ ਨੇ, ਉਹਨਾਂ ਨੇ ਕਿਹਾ ਸੀ ਵੀ ਕੁਛ ਰਸਤਾ ਖੋਲ੍ਹ ਦਿਓ, ਕਿਸਾਨ ਅੱਗੇ ਪੈਦਲ ਚਲੇ ਜਾਣਗੇ। ਦੇਖੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਦੇ ਪੱਲੇ ਖੈਰ ਪੈਂਦੀ ਹੈ, ਜੇ ਰਸਤਾ ਖੋਲ੍ਹਦੇ ਨੇ ਤਾਂ ਕਿਸਾਨ ਅੱਗੇ ਜਾ ਕੇ ਆਪਣੇ ਹੱਕ ਲੈਂਦੇ ਨੇ। ਤੇ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਸਾਰੀ ਇਹ ਕਿਸਾਨ ਜਿਹੜੀ ਸਿੱਖ ਕੌਮ ਆ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਇੰਨੇ ਤਸ਼ੱਦਦ ਸਹਿ ਕੇ ਵੀ ਇਹ ਚੜ੍ਹਦੀ ਕਲਾ 'ਚ ਨੇ। ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਖੇਤੀ ਕਾਨੂੰਨ ਨੇ ਉਹ ਜਲਦੀ ਹੀ ਵਾਪਸ ਹੋਣ ਅਤੇ ਜਿਹੜੇ ਸਾਡੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣ ਅਤੇ ਜਿਹੜੇ ਸਾਡੇ ਕਿਸਾਨ ਨੇ ਜਾਂ ਸਾਡੇ ਜਿਹੜੇ ਇੱਥੇ ਜਿਹੜਾ ਕਿਸਾਨ ਮਜ਼ਦੂਰ ਹੈ ਇੱਥੇ ਬੈਠਾ, ਉਹ ਖੁਸ਼ੀ-ਖੁਸ਼ੀ ਆਪਣੇ ਘਰੇ ਜਾ ਕੇ ਆਪਣੇ ਪਰਿਵਾਰ ਨੂੰ ਮਿਲੇ। ਧੰਨਵਾਦ।